ਓ ਵੀਰ ਜਵੰਦਿਆ ਤੇਰੇ ਵਾਂਗੂ ਕਿਸੇ ਨੇ ਗਾਉਣਾ ਨੀ, ਓ ਜੱਗ ਤੋਂ ਕਹਿੰਦੇ ਤੁਰ ਗਿਆ ਵੇ ਤੂੰ ਮੁੜ ਕੇ ਆਉਣਾ ਨੀ। ਮੁੜ ਮੁੜ ਆਊ ਤੇਰੀ ਸਾਨੂੰ ਯਾਦ ਵੀਰਿਆ ਵੇ, ਸੁਣ ਸੁਣ ਤੇਰੇ ਗੀਤ ਅੱਜ ਰੋਂਦਾ ਸਾਰਾ ਪੰਜਾਬ ਵੀਰਿਆ ਵੇ। ਸੁਣ ਸੁਣ ਤੇਰੇ ਗੀਤ ਅੱਜ ਰੋਂਦਾ ਸਾਰਾ ਪੰਜਾਬ ਵੀਰਿਆ ਵੇ।
ਸੋ ਬਹੁਤ ਵਧੀਆ ਸਤਰਾਂ ਤੁਸੀਂ ਲਿਖੀਆਂ ਬਾਈ ਨੂੰ, ਇੱਕ ਤਰ੍ਹਾਂ ਦੀ ਸ਼ਰਧਾਂਜਲੀ ਦਿੱਤੀ ਹੈ ਜੀ। ਸਤਿ ਸ੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ MALWA NO one CHANNEL। ਅੱਜ ਸਾਡੇ ਸਟੂਡੀਓ ਵਿੱਚ ਪਹੁੰਚੇ ਨੇ ਬਠਿੰਡਾ ਜ਼ਿਲ੍ਹਾ ਦੇ ਪਿੰਡ ਮਲੂਕਾ ਦੇ ਜੰਪਲ ਸਰਬਾ ਰੰਗੀ ਜੀ, ਜਿਨ੍ਹਾਂ ਨੇ ਕਿ ਗੀਤਕਾਰੀ ਦੇ ਵਿੱਚ ਆਪਣਾ ਨਾਮ ਨਾ ਖੱਟਿਆ। ਸੋ ਸਵਾਗਤ ਹੈ ਉਹਨਾਂ ਦਾ ਅੱਜ ਸਾਡੇ ਸਟੂਡੀਓ ਵਿੱਚ ਆਉਣ ਦੇ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਈ ਤੁਹਾਡੀ ਸਾਰੀ ਟੀਮ ਦਾ, ਜੋ ਕਿ ਮੈਨੂੰ ਨਿਮਾਣੇ ਜਿਹੇ ਨੂੰ ਤੁਸੀਂ ਮਾਣ ਬਖਸ਼ਿਆ ਅਤੇ ਕਿਹਾ ਵੀ ਤੁਸੀਂ ਆਓ, ਅਤੇ ਸਾਰੇ ਚੈਨਲ ਦਾ, ਸਾਰੇ ਤੁਹਾਡੀ ਟੀਮ ਦਾ ਬਾਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ ਸਰਬਾ ਰੰਗੀ ਜੀ। ਸੋ ਸ਼ੁਰੂਆਤ ਕਰਦੇ ਹਾਂ ਤੁਹਾਡੇ ਗੀਤਕਾਰੀ ਦੇ ਸਫ਼ਰ ਤੋਂ। ਸੋ ਸਾਡੇ ਦਰਸ਼ਕ ਜਾਣਨਾ ਚਾਹੁੰਦੇ ਆ ਕਿ ਤੁਸੀਂ ਗੀਤਕਾਰੀ ਦਾ ਜਿਹੜਾ ਸਫ਼ਰ ਆ ਕਦੋਂ ਤੇ ਕਿੱਥੋਂ ਸਟਾਰਟ ਕੀਤਾ?
ਗੀਤਕਾਰੀ ਦਾ ਸਫ਼ਰ ਬਾਈ ਮੈਂ ਧਰਮਪ੍ਰੀਤ ਨੂੰ ਸੁਣਦਾ ਹੁੰਦਾ ਸੀ ਪਹਿਲਾਂ। ਸੈਡ ਗੀਤ ਉਦੋਂ ਬਾਹਲੇ ਚੱਲਦੇ ਹੁੰਦੇ ਸੀ, ਕੁਲਦੀਪ ਸੀਤਾ, ਧਰਮਪ੍ਰੀਤ।
ਜੀ।
ਉੱਥੋਂ ਮੈਨੂੰ ਮੇਰਾ ਜਿਹੜਾ ਵੱਡਾ ਵੀਰ ਆ ਉਹ ਕੀਰਤਨ ਕਰਦੇ ਹੁੰਦੇ ਸੀਗੇ ਜੀ ਪਹਿਲਾਂ। ਉਹ ਉਹਨਾਂ ਨੇ ਜਦੋਂ ਬਾਜੇ ਕੋਲੇ ਬਹਿਣਾ ਅਤੇ ਮੈਂ ਵੀ ਉੱਥੇ ਜਾ ਕੇ ਬਹਿ ਬਹਿ ਜਾਣਾ ਵੀਰ, ਉਹਨਾਂ ਨੂੰ ਸੁਣਦਾ ਰਿਹਾ ਮੈਂ, ਸੁਣਦਾ ਰਿਹਾ ਅਤੇ ਮੁੜ ਕੇ ਮੇਰੇ ਮਨ ਦੇ ਵਿੱਚ ਛੱਲ ਉੱਠੀ ਵੀ ਆਪਾਂ ਵੀ ਕੁਛ ਕਰੀਏ।
ਜੀ।
ਉੱਥੇ ਫਿਰ ਮੈਂ ਪਹਿਲਾ ਗੀਤ ਬਾਈ ਲਿਖਿਆ ਸੀ ਕਿਸਾਨਾਂ ਦਾ।
ਹੂੰ। ਜੀ।
ਹੂੰ ਉੱਥੇ ਮੈਂ ਲਿਖਿਆ ਸੀ ਵੀ ਜਦ ਵੀ ਖੇਤਾਂ ਦੇ ਵਿੱਚ ਕੋਈ ਲਿਖਣ ਵੀ ਆਉਂਦਾ ਏ, ਅਤੇ ਜਦ ਵੀ ਖੇਤਾਂ ਦੇ ਵਿੱਚ ਕੋਈ ਲਿਖਣ ਵੀ ਆਉਂਦਾ ਏ, ਬਚਾ ਕੇ ਰੱਖਣਾ ਕਹਿੰਦੇ ਆਪਣੀ ਮਾਂ ਵਿਚਾਰੀ ਨੂੰ, ਇਕੱਠੇ ਹੋ ਕੇ ਕਿਸਾਨੋਂ ਲਾਇਓ ਅੱਗ ਪਰਾਲੀ।
ਹੂੰ। ਅੱਛਾ, ਤੁਸੀਂ ਕਿਸਾਨਾਂ ਦੇ ਹਿੱਤ ਦੀ ਗੱਲ ਕੀਤੀ ਆ, ਪਰਾਲੀ ਦੀ ਗੱਲ ਕੀਤੀ ਆ। ਸੋ ਸਮੇਂ ਦੇ ਨਾਲ ਨਾਲ ਜਿਹੜੇ ਤੁਹਾਡੇ ਗੀਤਕਾਰੀ ਦਾ ਕਿ ਤੁਹਾਡੇ ਝਲਕ ਪੈਂਦੀ ਹੈ ਕਿ ਤੁਸੀਂ ਨਾਲ ਮੰਨ ਲਓ ਕਿਸਾਨੀ ਦੇ ਨਾਲ ਜੁੜੇ ਹੋਏ ਹੋ। ਸੋ ਮੈਂ ਸਰਬਾ ਜੀ ਜਾਣਨਾ ਚਾਹੁੰਦਾ ਕਿ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਨੇ ਤੁਹਾਡੇ?
ਪਰਿਵਾਰ ਦੇ ਵਿੱਚ ਮੇਰੇ ਪਿਤਾ ਜੀ ਛਿੰਦਰ ਸਿੰਘ, ਮੇਰੀ ਮਾਤਾ ਜੀ ਚਰਨਜੀਤ ਕੌਰ, ਮੇਰਾ ਭਰਾ ਕਰਨ ਸਿੰਘ ਮਲੂਕਾ ਜਿਹਨਾਂ ਨੂੰ ਤੱਤਾ ਪੱਤਰਕਾਰ ਵੀ ਕਿਹਾ ਜਾਂਦਾ ਜੀ, ਅਤੇ ਭਾਬੀ ਜੀ ਮੇਰੇ ਅਤੇ ਦੋ ਮੇਰੇ ਭਤੀਜੀਆਂ ਜੀ, ਏਕਮ ਕੌਰ ਅਤੇ ਸੁਖਮਨ।
ਜੀ। ਜੀ।
ਗੀਤਕਾਰੀ ਦੇ ਨਾਲ ਨਾਲ ਤੁਹਾਡਾ ਜਿਹੜਾ ਕੋਈ ਕਿੱਤਾ ਜਿਹਦੇ ਨਾਲ ਤੁਹਾਡੀ ਰੋਜੀ ਰੋਟੀ ਚੱਲਦੀ ਹੈ, ਨਾਲ ਨਾਲ ਤੁਸੀਂ ਕੀ ਕਰ ਰਹੇ ਹੋ ਅੱਜ ਕੱਲ੍ਹ?
ਮੈਂ ਬਾਈ ਦਿਹਾੜੀ ਜਾਂਦਾ, ਇੱਟਾਂ ਵੀ ਘੜਨ ਜਾਂਦਾ ਅਤੇ ਦਰਜ਼ੀ ਕਰਦਾ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਵਿੱਚ ਅਤੇ ਉਹ ਮੈਨੂੰ ਤਿੰਨ ਹਜ਼ਾਰ ਰੁਪਈਆ ਦਿੰਦੇ ਆ ਜੀ। ਆਥਣ ਤੜਕੇ ਮੈਂ ਦਰਜ਼ੀ ਕਰਦਾ ਅਤੇ ਆਪਦਾ ਗੁਜ਼ਾਰਾ ਕਰਦਾ ਜੀ।
ਚਲੋ, ਇਹ ਤਾਂ ਤੁਹਾਡਾ ਜਿਹੜਾ ਪਰਿਵਾਰਕ ਪਿਛੋਕੜ, ਤੁਹਾਡੀ ਜ਼ਿੰਦਗੀ ਦੇ ਕੁਝ ਪਲ ਸੀ, ਪਰ ਜਦੋਂ ਤੁਸੀਂ ਇਹ ਗੱਲ ਸਾਡੇ ਨਾਲ ਸਾਂਝੀ ਕੀਤੀ ਕਿ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਦਿਹਾੜੀ ਕਰ ਰਹੇ ਹੋ, ਸੋ ਮੈਂ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਵੀਰ ਸਾਡਾ ਗੀਤਕਾਰ ਸਰਬਾ ਬਾਈ ਇਹ ਹੈਂਡੀਕੈਪਟ ਨੇ ਪੂਰੇ ਤੌਰ ਤੇ, ਜਿਨ੍ਹਾਂ ਨੂੰ ਆਪਾਂ ਅਪਾਹਜ ਕਹਿ ਸਕਦੇ ਹਾਂ, ਕਿਉਂਕਿ ਇਹਨਾਂ ਨੂੰ ਚੱਲਣ ਫਿਰਨ ਦੇ ਵਿੱਚ ਵੀ ਬੜੀ ਦਿੱਕਤ ਆਉਂਦੀ ਹੈ। ਜਦੋਂ ਸਾਡੇ ਸਟੂਡੀਓ ਵਿੱਚ ਆਏ ਨੇ, ਸੋ ਬਾਈ ਨੂੰ ਅਸੀਂ ਜਦੋਂ ਪੌੜੀਆਂ ਚੜ੍ਹਦਾ ਵੇਖਿਆ ਤਾਂ ਸਾਡਾ ਵੀ ਮਨ ਬੜਾ ਦੁਖੀ ਹੋਇਆ, ਕਿਉਂਕਿ ਜਿਹੜੇ ਮਨ ਦੇ ਵਿੱਚ ਆਪਣੇ ਸ਼ੌਂਕ ਹੁੰਦੇ ਨੇ, ਠੀਕ ਆ, ਉਹ ਇਹ ਨਹੀਂ ਦੇਖਦੇ ਕਿ ਬੰਦਾ ਹੈਂਡੀਕੈਪਟ ਆ ਜਾਂ ਤੰਦਰੁਸਤ ਆ। ਸੋ ਇਹ ਵੀ ਬਾਈ ਦੀ ਬਹੁਤ ਵੱਡੀ ਸੋਚ ਕਹਿ ਸਕਦੇ ਹੋ, ਜਿੰਦਾ ਦਿਲੀ ਕਹਿ ਸਕਦੇ ਹੋ ਕਿ ਜਿਹੜੇ ਕਿ ਇਸ ਹਾਲਤ ਦੇ ਵਿੱਚ ਵੀ ਆਪਣੇ ਸ਼ੌਂਕ ਨੂੰ ਬਰਕਰਾਰ ਰੱਖਿਆ ਹੋਇਆ ਹੈਗਾ। ਸੋ ਸਰਬਾ ਜੀ, ਹੁਣ ਤੱਕ ਤੁਹਾਡੇ ਮਾਰਕੀਟ ਦੇ ਵਿੱਚ ਕਿੰਨੇ ਕੁ ਗੀਤ ਆ ਚੁੱਕੇ ਆ ਤੇ ਕਿਹੜੇ ਕਿਹੜੇ ਸਿੰਗਰ ਤੁਹਾਡੇ ਗਾਣਿਆਂ ਨੂੰ ਗਾ ਚੁੱਕੇ ਨੇ?
ਪਹਿਲਾ ਗੀਤ ਜਸਪ੍ਰੀਤ ਰਾਂਝੇ ਨੇ ਗਾਇਆ ਸੀ ਬਾਈ ਸੁਖਾਨੰਦੋਂ, ਉਹ ਸੀ ਦਗਾਣਾ। ਮੈਂ ਨਾ ਕਾ ਗੁਰੂ ਕਾਂਸ਼ੀ ਕਾਲਜ ਦੇ ਵਿੱਚ ਲੱਗਿਆ ਸੀਗਾ ਬੈਂਡ 'ਤੇ, ਉੱਥੇ ਮੈਨੂੰ ਉਹ ਬਾਈ ਵੀਰ ਮਿਲਿਆ ਅਤੇ ਮੈਂ ਕਿਹਾ ਉਹਨੂੰ ਅਤੇ ਉਹ ਕਹਿੰਦਾ ਵੀ ਮੈਂ ਗਾਉਣਾ।
ਜੀ। ਜੀ।
ਉਹ ਵੀ ਗਰੀਬ ਘਰੋਂ ਸੀਗਾ, ਕਿਉਂ ਉਹਦੇ ਵੀ ਮਾਂ ਬਾਪ ਹੈ ਨਹੀਂ ਸੀ, ਉਹ ਤਿੰਨ ਭਾਈ ਸੀਗੇ ਅਤੇ ਉਹਨੂੰ ਵੀ ਗਾਉਣ ਦਾ ਸੀਗਾ ਬਾਈ ਸ਼ੌਂਕ।
ਜੀ।
ਅਤੇ ਉਹ ਫਿਰ ਆਏ ਜੀ, ਨਾ ਤਾਂ ਹੁਣ ਮੈਂ ਇਕੱਲਾ ਕੁਛ ਕਰ ਸਕਦਾ ਸੀ ਅਤੇ ਨਾ ਇਕੱਲਾ ਕੁਛ ਉਹ ਕਰ ਸਕਦਾ।
ਹੂੰ
ਉਹ ਕਹਿੰਦਾ ਵੀ ਆਪਾਂ ਰਲ ਮਿਲ ਕੇ ਵੀ ਆਪਾਂ ਇਹਨੂੰ ਕਰਾਉਣਾ ਗੀਤ ਨੂੰ। ਉਹ ਪਹਿਲਾਂ ਮੈਥੋਂ ਇਕੱਲੇ ਦੇ ਗਾਉਣ ਵਾਲਾ ਗੀਤ ਲੈ ਗਿਆ ਜੀ, ਮੁੜ ਕੇ ਉਹਨੂੰ ਕਿਸੇ ਨੇ ਕਹਿ ਤਾ ਵੀ ਜੇ ਕਰਨਾ ਤਾਂ ਦਗਾਣਾ ਕਰ।
ਜੀ। ਜੀ।
ਉਹ ਫਿਰ ਮੈਨੂੰ ਕਹਿੰਦਾ ਵੀ ਦਗਾਣਾ ਦੇ, ਫਿਰ ਮੈਂ ਉਹਨਾਂ ਨੂੰ ਗੀਤ ਦਿੱਤਾ ਸੀਗਾ ਬੀਹੀ ਵਾਲਾ ਗੀਤ ਵੇ ਮੈਂ ਬੰਦ ਕਰ ਲਾਉਣੀ ਆ, ਮੀਟਰ 'ਚ ਚੱਲਣਾ ਕਹਿੰਦੇ ਕੁੰਡੀ ਵੀ ਲਾਉਣੀ ਆ, ਬਿੱਲ ਆ ਜਾਊਗਾ ਕਹਿੰਦੇ ਬਾਹਲਾ, ਤੂੰ ਕੀ ਜਾਣੇ ਚੰਨ ਮੱਖਣਾ ਵੀ ਸਾਡੇ ਘਰ ਦਾ ਮਸਾਂ ਹੁੰਦਾ ਇੱਕ ਗੁਜ਼ਾਰਾ।
ਹੂੰ
ਉਹ ਕਹਿੰਦਾ ਕੁੰਡੀ ਲਾਉਣ ਜਮਾ ਵੀ ਭੋਰਾ ਵੀ ਨਹੀਂ ਡਰਦੀ, ਬਿਜਲੀ ਦੀ ਦਿਨ ਰਾਤੀ ਬਿਜਲੀ ਦੀ ਦਿਨ ਰਾਤੀ ਚੋ ਚੋਰੀ ਇਹ ਕਰਦੀ, ਪਤਾ ਲੱਗ ਜੂਗਾ ਇੱਕ ਦਿਨ ਨਾਲੇ ਨੀ ਨਾਲੇ ਜੁਰਮਾਨਾ ਪਾਉਣਗੇ, ਪੰਜ ਸਾਲ ਦੀ ਹੈ ਕੈਦ ਮੁਟਿਆਰੇ।
ਪੰਜ ਸਾਲ ਦੀ ਹੈ ਕੈਦ ਮਟਿਆਰੇ। ਸੇ ਇੱਥੇ ਮੈਂ ਸਾਡੇ ਦਰਸ਼ਕਾਂ ਨੂੰ ਇੱਕ ਹੋਰ ਵੀ ਗੱਲ ਦੱਸਣੀ ਚਾਹੁੰਦਾ ਕਿ ਬਾਈ ਜਿੱਦਾਂ ਇਹਨਾਂ ਨੂੰ ਬੋਲਣ ਦੇ ਵਿੱਚ ਵੀ ਥੋੜ੍ਹੀ ਦਿੱਕਤ ਆ ਰਹੀ ਹੈ, ਬੋਲਣ ਦੇ ਵਿੱਚ ਜਿਹੜੇ ਸ਼ਬਦ ਆ ਇਹਨਾਂ ਤੋਂ ਸਹੀ ਨਹੀਂ ਬੋਲੇ ਜਾਂਦੇ। ਸੋ ਉਹ ਇਹਨਾਂ ਦਾ ਕਾਰਨ ਇਹੀ ਆ ਕਿ ਇਹ ਬੋਡੀ ਤੌਰ ਤੇ ਜਾਂ ਆਪਣੇ ਬੋਡੀ ਦੇ ਸਟੈਚਰ ਤੌਰ ਤੇ ਪੂਰੇ ਸਹੀ ਨਹੀਂ, ਇਸ ਕਰਕੇ ਇਹਨਾਂ ਦੀ ਜਿਹੜੀ ਆਵਾਜ਼ ਆ ਜਿਹੜੀ ਥਥਲਾ ਰਹੇ ਨੇ ਜਾਂ ਸ਼ਬਦ ਪ੍ਰੋਪਰ ਨਹੀਂ ਕਹਿ ਸਕਦੇ। ਉਹ ਹੁਣ ਤੱਕ ਜਿਹੜੀ ਤੁਹਾਡੇ ਮਾਰਕੀਟ ਦੇ ਵਿੱਚ ਪੰਜ ਗੀਤ ਪ੍ਰੋਪਰ ਤੁਸੀਂ ਜਿਸ ਤਰ੍ਹਾਂ ਦੱਸ ਰਹੇ ਹੋ ਵੀ ਪੂਰੇ ਆ ਚੁੱਕੇ ਆ ਤੇ ਛੇਵਾਂ ਗੀਤ ਆ ਜਿਹੜਾ ਮਾਰਕੀਟ ਦੇ ਵਿੱਚ ਆਉਣ ਦੀ ਤਿਆਰੀ ਆ।
ਹਾਂਜੀ।
ਜਿਹੜਾ ਤੁਸੀਂ ਦੁਗਾਣਾ ਕਹਿ ਰਹੇ ਹੋ, ਇਹ ਦੁਗਾਣੇ ਨੂੰ ਕਿੰਨਾ ਕਿੰਨਾ ਕਲਾਕਾਰਾਂ ਦੀਆਂ ਆਵਾਜ਼ਾਂ ਦੇ ਵਿੱਚ ਇਹ ਗਾਣਾ ਜਿਹੜਾ ਤੁਸੀਂ ਬਿਜਲੀ ਵਾਲਾ ਕਹਿ ਰਹੇ ਹੋ, ਕਿਹਨਾਂ ਦੀ ਆਵਾਜ਼ ਦੇ ਵਿੱਚ ਆਇਆ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ ਉਹ।
ਇਹ ਜਸਪ੍ਰੀਤ ਮੁੰਡਾ ਸੀਗਾ ਜੀ ਸੁਖ ਸੁਖਾਨੰਦ ਤੋਂ, ਅਤੇ ਪ੍ਰਵੀਨ ਦਰਦੀ ਨੇ ਆਵਾਜ਼ ਦਿੱਤੀ ਸੀ, ਜਿਹੜੀ ਸਿੱਧੂ ਹਰਜੀਤ ਨਾਲ ਗਾਉਂਦੀ ਹੈ, ਉਹਨਾਂ ਨੇ ਆਵਾਜ਼ ਦਿੱਤੀ ਸੀਗੀ ਗੀਤ ਨੂੰ, ਅਤੇ ਉਹ ਗੀਤ ਪੂਰਾ ਯਾਨੀ ਮਸ਼ਹੂਰ ਵੀ ਹੋਇਆ, ਚਲੋ ਥੋੜ੍ਹਾ ਹੋਇਆ ਭਾਵੇਂ, ਪਰ ਮੇਰੇ ਮਨ ਦੇ ਵਿੱਚ ਕਿਰਨ ਉੱਥੀ ਵੀ ਵਧੀਆ ਮੇਰੇ ਪਿੰਡ ਦਾ ਨਾਂ ਪੈ ਗਿਆ।
ਜੀ।
ਮੇਰੇ ਮੈਂ ਆਪ ਪਿੰਡ ਦੀ ਵੀਡੀਓ ਬਣਾਈ ਸੀ ਉਹ ਗਾਣੇ ਦੀ ਜੀ, ਅਤੇ ਪਿੰਡ ਦੇ ਆਪਦੇ ਨਗਰ ਦੇ ਬੱਚੇ ਲਏ ਸੀ, ਸਾਰਾ ਕੁਛ ਪਿੰਡ ਹੀ ਬਣਾਇਆ ਸੀ।
ਚਲੋ ਬਹੁਤ ਚੰਗੀ ਗੱਲ ਆ ਜੀ ਸਰਬਾ ਜੀ। ਪਰ ਮੈਂ ਤੁਹਾਡੀ ਜਦੋਂ ਤੱਕ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਰਿਹਾ, ਜਿੱਥੋਂ ਤੱਕ ਮੈਂ ਤੁਹਾਡੀ ਗੱਲਾਂ ਦੇ ਵਿੱਚੋਂ ਗੱਲ ਜਿੱਦਾਂ ਕਹਿ ਦਿੰਦੇ ਆਪਾਂ ਫੜ ਲਈ, ਤੁਸੀਂ ਪਿੰਡ ਦੇ ਨਾਲ ਬਹੁਤ ਜੁੜੇ ਹੋ, ਕਿਉਂਕਿ ਹਮੇਸ਼ਾ ਤੁਸੀਂ ਪਿੰਡ ਦੀ ਗੱਲ ਕੀਤੀ ਆ, ਆਪਦੇ ਨਗਰ ਦੀ ਗੱਲ ਕੀਤੀ ਆ। ਤੇ ਮੈਂ ਇਹ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਨਗਰ ਦਾ ਕਿੰਨਾ ਕੁ ਸਹਿਯੋਗ ਆ, ਜਿੰਨੇ ਕੁ ਤੁਹਾਡੇ ਦੋਸਤ ਮਿੱਤਰ ਨੇ ਜਾਂ ਤੁਹਾਨੂੰ ਚਾਹਣ ਵਾਲੇ ਨੇ, ਕਿੰਨਾ ਕੁ ਸਹਿਯੋਗ ਆ ਤੁਹਾਡੇ ਨਗਰ ਦਾ, ਪਿੰਡ ਦਾ?
ਨਗਰ ਦਾ ਬਾਈ ਟੋਨੀ ਵਰਗੇ ਸੀ, ਸਤਨਾਮ ਵਰਗੇ ਸੀ। ਆਹ ਹੁਣ ਚਿੱਟੇ ਗੀਤ ਦੀ ਵੀਡੀਓ ਹੋਈ ਸੀਗੀ, ਮੇਰੇ ਪਿੰਡ ਹੀ ਹੋਈ ਸੀ ਇਹਦੀ।
ਜੀ।
ਭੈਣ ਭਰਾਵਾਂ ਨੇ ਬਹੁਤ ਮੈਨੂੰ ਸਹਿਯੋਗ ਦਿੱਤਾ, ਕੋਈ ਪੈਸਾ ਨਹੀਂ ਲਿਆ। ਇੱਕ ਮੇਰੇ ਚਾਚਾ ਜੀ ਆ ਬਿੰਦਰ ਬਿੰਦਰ ਆ, ਅਤੇ ਉਹ ਪਰਿਵਾਰ ਤੋਂ ਉਹ ਵਧੀਆ, ਉਹਨਾਂ ਨੇ ਚਾਹ ਪਾਣੀ ਉਹਨਾਂ ਨੂੰ ਪਿਆਇਆ ਜਿੱਦੇ ਮੁੰਡੇ ਆਏ ਸੀਗੇ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਜੀ, ਉਹਨਾਂ ਦਾ ਵੀ ਮੈਂ ਬਹੁਤ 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 ਧੰਨਵਾਦ ਕਰਨਾ ਚਾਹੁੰਦਾ।
ਹੂੰ। ਸੋ ਨਗਰ ਵੱਲੋਂ ਵੀ ਬਾਈ ਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ। ਤੇ ਮੈਂ ਗੱਲ ਕਰਦਾ ਜੀ, ਤੁਸੀਂ ਪਹਿਲਾਂ ਸਾਨੂੰ ਆਫ ਕੈਮਰਾ ਕਹਿ ਕੇ ਹਟਿਆ ਵੀ ਬਾਈ ਮੈਂ ਪੜ੍ਹਿਆ ਲਿਖਿਆ ਨਹੀਂ, ਪੜ੍ਹਿਆ ਲਿਖਿਆ ਨਾ ਹੋਣ ਦੇ ਕਰਕੇ ਤੇ ਤੁਸੀਂ ਜਿਹੜਾ ਗੀਤ ਹੈ ਉਹ ਕਿੰਨਾ ਤੋਂ ਲਿਖਵਾਉਂਦੇ ਆ, ਜਾਂ ਕਿ ਤੁਹਾਡੇ ਮਨ ਦੇ ਜਾਂ ਦਿਮਾਗ ਦੇ ਵਿੱਚ ਹੀ ਇੰਨੇ ਗੀਤ ਫਿੱਟ ਹੋ ਚੁੱਕੇ ਨੇ ਕਿ ਤੁਸੀਂ ਜਿਵੇਂ ਸਾਨੂੰ ਆਫ ਕੈਮਰਾ ਤੁਸੀਂ ਕਾਫੀ ਗੀਤ ਸੁਣਾਏ ਆ, ਉਹਦੇ ਬਾਰੇ ਵੀ ਦੱਸੋ ਵੀ ਇਸ ਤਰ੍ਹਾਂ ਤੁਸੀਂ ਗੀਤਾਂ ਨੂੰ ਤੁਸੀਂ ਕਹਿ ਰਹੇ ਹੋ ਹਜ਼ਾਰ ਬਾਰਾਂ ਸੌ ਗੀਤ ਲਿਖਿਆ ਵਾ ਤੁਹਾਡਾ, ਉਹਨਾਂ ਨੂੰ ਫਿਰ ਕਿੱਦਾਂ ਤੁਸੀਂ ਸਟੋਰ ਕਰਕੇ ਰੱਖਦੇ ਹੋ, ਜਾਂ ਆਪਣੀ ਬੁੱਕਸ ਦੇ ਵਿੱਚ ਲਿਖ ਕੇ ਰੱਖਦੇ ਹੋ, ਕਾਪੀ ਦੇ ਵਿੱਚ ਲਿਖਦੇ ਹੋ, ਜਾਂ ਦਿਮਾਗ ਦੇ ਵਿੱਚ ਹੀ ਤੁਹਾਡੇ ਇੰਨੇ ਗੀਤ ਪਏ ਨੇ?
ਨਹੀਂ, ਪਹਿਲਾਂ ਵੀਰ ਮੈਂ ਉਸ ਪਰਮਾਤਮਾ ਦਾ ਸ਼ੁਕਰ ਹੈ, ਧੰਨਵਾਦ ਕਰਨਾ ਚਾਹੁੰਦਾ ਵੀ ਜਿਹੋ ਜਿਹੀ ਮੇਰੇ 'ਚ ਵੱਜ ਪੈ ਗਈ, ਉਹੋ ਜਿਹੀ ਮੈਨੂੰ ਕਲਾ ਬਖਸ਼ੀ ਮਾਲਕ ਨੇ। ਅਤੇ ਜਿੰਨੇ ਗੀਤ ਬਾਈ ਮੈਂ ਲਿਖੇ ਆ ਅਤੇ ਮੈਂ ਕਾਪੀ ਚੱਕ ਕੇ ਤਾਂ ਵੀਰ ਕਿਤੇ ਗਾਏ ਨਹੀਂ। ਪਹਿਲੀ ਗੱਲ ਤਾਂ ਉਹ ਪਰਮਾਤਮਾ ਤੋਂ ਡਰ ਕੇ ਕਹਿੰਦੇ ਆ ਵੀ ਮਾਲਕ ਇੱਦਾਂ ਹੀ ਸਾਥ ਦਿੰਦਾ ਰਹੇ ਮੇਰਾ।
ਜੀ। ਹੂੰ।
ਅਤੇ ਮੁੰਡਾ ਅੰਮ੍ਰਿਤਪਾਲ ਆ, ਉਹਨਾਂ ਨੇ ਗੀਤ ਜਦੋਂ ਮੈਂ ਚਾਰ ਟੱਪੇ ਜਾਂ ਮੇਰੇ ਦਿਮਾਗ 'ਚ ਆ ਆ ਜਾਂਦੇ, ਮੈਂ ਜਾਂਦਾ ਉਹਨਾਂ ਤੋਂ ਲਿਖਵਾ ਕੇ ਸੁਣਾਉਂਦਾ ਬਾਈ।
ਸੋ ਬਾਈ ਨੇ ਗੱਲ ਕਰੀ ਹੈ ਵੀ ਮੈਂ ਖੁਦ ਤਾਂ ਲਿਖਦਾ ਨਹੀਂ ਗਾ, ਤੇ ਕਿਸੇ ਦੋਸਤ ਤੋਂ ਜਿਨ੍ਹਾਂ ਦਾ ਨਾਮ ਲੈਤਾ, ਅੰਮ੍ਰਿਤਪਾਲ ਬਾਈ ਦਾ ਨਾਮ ਲਿਆ। ਤੇ ਜਿਹੜੀ ਹੁਣ ਆਪਾਂ ਗੱਲ ਤੁਹਾਡੇ ਸਰੀਰ ਦੀ ਕਰਦੇ ਹਾਂ, ਜਿਹੜਾ ਤੁਹਾਨੂੰ ਇਹ ਵੱਜ ਪਿਆ ਗਾ ਇਸ ਤਰ੍ਹਾਂ, ਇਹ ਤੁਹਾਨੂੰ ਜਨਮ ਤੋਂ ਬਾਅਦ ਦੇ ਵਿੱਚ ਇਸ ਤਰ੍ਹਾਂ ਹੋਇਆ ਜਾਂ ਤੁਸੀਂ ਜਮਾਂਦਰੂ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਉੱਦਾਂ ਤੁਹਾਡਾ ਜਿਹੜਾ ਸਰੀਰ ਆ ਇਸ ਤਰ੍ਹਾਂ ਹੋ ਗਿਆ ਜੀ?
ਨਹੀਂ, ਇਹ ਮੁੱਢੋਂ ਹੀ ਸੀਗਾ। ਜਦੋਂ ਮੈਂ ਹੋਇਆ ਸੀ ਉਦੋਂ ਮੈਂ ਵੀਰ ਮੈਨੂੰ ਆਸ ਨਹੀਂ ਸੀ ਵੀ ਇੱਥੋਂ ਮੈਂ ਹੋਰ ਉੱਥੇ ਹੋਊ।
ਜੀ।
ਉਦੋਂ ਬਾਅਦ ਮੈਂ ਮੇਰੇ ਪਾਪਾ ਜੀ ਕਹਿੰਦੇ ਵੀ ਆਪਰੇਸ਼ਨ ਕਰਾਉਣਾ ਅਤੇ ਮਾਤਾ ਜੀ ਵੀ ਕਹਿੰਦੇ ਆਪਰੇਸ਼ਨ ਕਰਾਉਣਾ।
ਜੀ।
ਸਾਡੇ ਬਾਬੇ ਕਰਮਦਾਸ ਦਾ ਡੇਰਾ ਸੀ ਉੱਥੇ, ਬਾਬਾ ਮਗਰਨਾਥ ਸੀਗੇ, ਹੁਣ ਤਾਂ ਚਲੋ ਸਰੀਰ ਛੱਡ ਗਏ ਉਹ।
ਹਾਂਜੀ।
ਅਤੇ ਉਹ ਕਹਿੰਦੇ ਵੀ ਨਹੀਂ ਕਰਾਉਣਾ, ਕਹਿੰਦੇ ਵੀ ਜੇ ਮਾਲਕ ਨੇ ਬਾਂਹ ਫੜਨੀ ਆ ਤਾਂ ਐਂ ਫੜੂਗਾ ਮਾਲਕ। ਉਹ ਤੋਂ ਬਾਅਦ ਮੈਂ ਉੱਥੇ ਸ- ਸੇਵਾ ਕੀਤੀ ਅਤੇ ਮਾਲਕ ਨੇ ਮੈਨੂੰ ਆਪਦਾ ਕਿਰਿਆ ਸੋਧਣ ਜੋਗਾ ਕਰਤਾ।
ਸੋ ਸਰਬਾ ਜੀ, ਚਲੋ ਤੁਹਾਡੇ ਤੇ ਮਾਲਕ ਦੀ ਬੜੀ ਕਿਰਪਾ ਜੀ। ਸੋ ਅਸੀਂ ਵੀ ਅਰਦਾਸ ਕਰਦੇ ਹਾਂ ਤੁਹਾਡੀ ਸਿਹਤਯਾਬੀ ਲਈ। ਅੱਗੇ ਦਾ ਤੁਹਾਡਾ ਕੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਜੀ ਪਲੈਨਿੰਗ ਆ, ਜਾਂ ਕਿੰਨਾ ਕਿੰਨਾ ਦੀ ਆਵਾਜ਼ 'ਚ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਇੱਕ ਆਪਣਾ ਸੁਪਨਾ ਹੁੰਦਾ ਕਿ ਫਲਾਨਾ ਸਿੰਗਰ ਜਾਂ ਮੇਰਾ ਇਹ ਗਾਣਾ ਗਾਵੇ ਜਾਂ ਫਲਾਨੀ ਕੰਪਨੀ ਦੇ ਵਿੱਚ ਆਵੇ ਜਾਂ ਮੈਂ ਉਹਦੇ ਥਰੂ ਗਾਣਾ ਕਰਵਾਉਣਾ ਚਾਹੁੰਦਾ ਗਾ, ਤੁਹਾਡਾ ਕੀ ਫਿਊਚਰ ਪਲਾਨ ਕੀ ਆ ਵੀ ਤੁਸੀਂ ਕੀ ਅੱਗੇ ਕਰਨਾ ਚਾਹੁੰਦੇ ਹੋ?
ਮੇਰਾ ਪਲਾਨ ਇਹੀ ਆ ਵੀਰ ਵੀ ਜੇ ਹੁਣ ਮਾਈਕ ਸਹੀ ਆ ਤਾਂ ਆਵਾਜ਼ ਵੀ ਚੰਗੀ ਹੋਵੇ, ਪਹਿਲੀ ਗੱਲ ਤਾਂ ਇਹ ਆ।
ਜੀ।
ਅਤੇ ਦੂਜੀ ਗੱਲ ਇਹ ਆ ਵੀ ਹੁਣ ਮੈਂ ਇਕੱਲਾ ਤਾਂ ਕੁਛ ਕਰ ਨਹੀਂ ਸਕਦਾ, ਭੈਣ ਭਰਾਵਾਂ ਦੇ ਸੰਯੋਗ ਨਾਲ ਹੀ, ਜਿਵੇਂ ਹੁਣ ਅੱਗੇ ਮੇਰੇ ਪੰਜ ਗੀਤ ਹੋ ਗਏ, ਭੈਣ ਭਰਾਵਾਂ ਦੇ ਸੰਯੋਗ ਨਾਲ ਮੈਂ ਇੱਥੋਂ ਤੱਕ ਪਹੁੰਚਿਆ।
ਹਾਂਜੀ।
ਪਰ ਮੈਂ ਆਪਦੀ ਕਲਾ ਨੂੰ ਵੀ ਰੱਖਣਾ ਚਾਹੁੰਦਾ ਵੀ ਜੇ ਮੈਂ ਦੁਨੀਆ ਲਈ ਕੁਛ ਕੀਤਾ ਅਤੇ ਮੈਂ ਅੱਗੇ ਰੱਖਣਾ ਚਾਹੁੰਦਾ ਵੀ ਮੇਰਾ ਕੁਛ ਨਾ ਕੁਛ ਬਣੇ ਅਤੇ ਆਵੇ, ਅਤੇ ਆਪਦੇ ਮਾਂ ਬਾਪ ਨੂੰ ਵੀ ਮੈਂ ਸੁਖੀ ਕਰਨਾ ਚਾਹੁੰਦਾ।
ਹੂੰ। ਸੋ ਬਹੁਤ ਚੰਗੀ ਸੋਚ ਆ ਜੀ। ਇਸ ਤਰ੍ਹਾਂ ਮਾਂ ਪਿਓ ਦੀ ਸੇਵਾ ਜਿਹੜੀ ਬਾਈ ਕਰਨਾ ਚਾਹੁੰਦਾ, ਉਹਨਾਂ ਨੂੰ ਖੁਸ਼ਹਾਲ ਜ਼ਿੰਦਗੀ ਦੇਣਾ ਚਾਹੁੰਦਾ ਗਾ। ਸੋ ਮੈਂ ਬੇਨਤੀ ਕਰਾਂਗਾ ਜਿਹੜੇ ਸਾਡੇ ਸੰਗੀਤ ਨੂੰ ਪਿਆਰ ਕਰਦੇ ਨੇ, ਗੀਤਕਾਰ ਭਰਾ ਨੇ, ਸਾਡੇ ਸਿੰਗਰ ਵੀਰ ਆ, ਕਿ ਉਹ ਇਸ ਤਰ੍ਹਾਂ ਦੇ ਜਿਹੜੇ ਸ਼ਖਸ ਹੁੰਦੇ ਨੇ ਜਾਂ ਜੇ ਇੱਦਾਂ ਦੇ ਗੀਤਕਾਰ ਆ, ਕਿਉਂਕਿ ਬਾਈ ਨੇ ਆਪਣੀ ਸਾਰੀ ਹੱਡ ਬੀਤੀ ਆਪਾਂ ਨੂੰ ਦੱਸੀ ਆ ਵੀ ਉਹ ਦਿਹਾੜੀਆਂ ਕਰਦਾ ਗਾ ਅਤੇ ਬਾਈ ਹੈਂਡੀਕੈਪਟ ਵੀ ਆ, ਪ੍ਰੋਪਰ ਉਹਦੇ ਉੱਪਰ ਚੱਲਿਆ ਵੀ ਨਹੀਂ ਜਾ ਸਕਦਾ, ਅਤੇ ਆਪਾਂ ਸੋਚ ਸਕਦੇ ਹਾਂ ਵੀ ਉਹ ਕਿੱਦਾਂ ਮੈਨੇਜ ਕਰਦਾ ਹੋਊ ਜ਼ਿੰਦਗੀ ਨੂੰ ਅਤੇ ਆਪਣੇ ਮਾਂ ਪਿਓ ਨੂੰ ਸਾਂਭਦਾ ਹੋਊਗਾ। ਸੋ ਮੈਂ ਬੇਨਤੀ ਕਰਦਾ ਜੀ ਆਪਣੇ ਸਰਬੇ ਭਰਾ ਨੂੰ ਕਿ ਜਿਸ ਤਰ੍ਹਾਂ ਤੁਸੀਂ ਸਾਨੂੰ ਦੱਸ ਰਹੇ ਹੋ ਵੀ ਮੈਂ ਇੱਕ ਵਧੀਆ ਸਿੰਗਰ ਲੱਭ ਰਿਹਾ, ਚੰਗੀ ਆਵਾਜ਼ ਵਾਲਾ ਸਿੰਗਰ ਲੱਭ ਰਿਹਾ, ਕਿੱਦਾਂ ਦੀ ਸੋਚ ਆ ਤੁਹਾਡੀ, ਕਿੱਦਾਂ ਦੀ ਆਵਾਜ਼ ਵਾਲਾ ਸਿੰਗਰ? ਕਿਉਂਕਿ ਸਾਡੇ ਦਰਸ਼ਕ ਸੁਣ ਰਹੇ ਨੇ ਤੁਹਾਨੂੰ, ਸਿੰਗਰ ਵੀ ਬੜੇ ਸੁਣਨਗੇ ਇਸ ਇੰਟਰਵਿਊ ਨੂੰ, ਕਿੱਦਾਂ ਦੀ ਆਵਾਜ਼ ਤੁਹਾਨੂੰ ਪਸੰਦ ਆ ਤਾਂ ਤੁਹਾਡੇ ਨਾਲ Contact ਜ਼ਰੂਰ ਕਰਨਗੇ ਸਾਡੇ ਭਰਾ।
ਹੁਣ ਮੇਰਾ ਜਲੌੜ ਸੇਖੋਂ ਨੇ ਬਾਈ ਗੀਤ ਕੀਤਾ ਸੀ, ਉਹਦੀ ਆਵਾਜ਼ ਬਹੁਤ ਵਧੀਆ ਲੱਗੀ ਮੈਨੂੰ।
ਜੀ।
ਉਹਦਾ ਹੁਣ ਗੀਤ ਆਇਆ ਆਇਆ ਗਾ, ਹੋ ਗਿਆ ਅੱਜ ਚਾਰ ਪੰਜ ਦਿਨ, ਮਾਂ, ਬਹੁਤ ਵਧੀਆ ਉਹਨੇ ਗਾਇਆ। ਕਿਉਂ ਮੈਂ ਲਿਖਿਆ ਸੀ ਘਰ ਦੇ ਹਾਲਾਤਾਂ 'ਤੇ ਗੀਤ, ਆ ਆਪਦੇ ਘਰ ਦੇ ਹਾਲਾਤਾਂ 'ਤੇ ਲਿਖਿਆ ਸੀ ਵੀ ਘਰ ਦੇ ਹਾਲਾਤ ਸੀਗੇ ਬਹੁਤ ਕਹਿੰਦੇ ਮਾੜੇ, ਕਾਨਿਆਂ ਦੀ ਛੱਤ ਥੱਲੇ ਦਿਨ ਸੀ ਗੁਜ਼ਾਰੇ, ਲੋਕਾਂ ਨੇ ਸੀ ਸਾਨੂੰ ਬਹੁਤ ਤਾਨੇ ਮਿਹਣੇ ਮਾਰੇ, ਹੁਣ ਅਸੀਂ ਕੁਛ ਕਰਕੇ ਦਿਖਾਵਾਂਗੇ, ਪਰਮਾਤਮਾ ਨੇ ਜੇ ਸਾਡੇ ਉੱਤੇ ਫੇਰ ਦਿੱਤੇ ਦਿਨ, ਬੇਬੇ ਬਾਪੂ ਨੂੰ ਵੀ ਐਸ਼ ਕਰਾਵਾਂਗੇ।
ਜੀ।
ਜੋ ਕਿ ਉਹਨਾਂ ਦੀ ਆਵਾਜ਼ 'ਚ ਰਿਕਾਰਡ ਹੋ ਗਿਆ ਵੀਰ ਇਹ ਗੀਤ ਛੇਵਾਂ, ਅਤੇ ਉਹਦਾ ਵੀਡੀਓ ਕੱਪਾ ਹਜੇ ਰਹਿੰਦਾ ਬਣਨ ਵਾਲਾ, ਉਹ ਬਣਾਵਾਂਗੇ ਵੀ।
ਠੀਕ ਹੈ ਜੀ। ਚਲੋ ਪ੍ਰਮਾਤਮਾ ਕਰੇ ਜੀ ਤੁਹਾਡੇ ਉਸ ਗੀਤ ਨੂੰ ਵੀ ਭਰਵਾਂ ਹੁੰਗਾਰਾ ਮਿਲੇ। ਸੋ ਤੁਸੀਂ ਦੱਸ ਰਹੇ ਸੀ ਵੀ ਤੁਹਾਡੀ ਇੱਕ ਦਿਲ ਦੀ ਤਮੰਨਾ ਸੀਗੀ ਵੀ ਸਾਡੇ ਮਹਿਰੂਮ ਗਾਇਕ ਬਾਈ ਰਾਜਵੀਰ ਜਵੰਦਾ ਜੀ, ਤੁਸੀਂ ਦੱਸ ਰਹੇ ਸੀ ਕਿ ਵੀ ਮੇਰਾ ਮਨ ਸੀ ਕਿ ਬਾਈ ਜਵੰਦਾ ਦੀ ਆਵਾਜ਼ ਦੇ ਵਿੱਚ ਮੈਂ ਗਾਣਾ ਕਰਵਾਉਣਾ ਗਾ। ਚਲੋ ਪ੍ਰਮਾਤਮਾ ਨੂੰ ਨਹੀਂ ਮਨਜ਼ੂਰ ਸੀਗਾ। ਤੇ ਤੁਸੀਂ ਬਾਈ ਬਾਰੇ ਕਿੰਨਾ ਕੁ ਜਾਣਦੇ ਹੋ ਜਾਂ ਉਹਨਾਂ ਨੂੰ ਮਿਲੇ ਸੀਗੇ ਤੇ ਜਾਂ ਕਿੱਦਾਂ ਤੁਸੀਂ ਸੋਚ ਰੱਖੀ ਸੀ ਵੀ ਬਾਈ ਜਵੰਦੇ ਦੀ ਆਵਾਜ਼ ਦੇ ਵਿੱਚ ਮੈਂ ਇੱਕ ਗਾਣਾ ਕਰਵਾਉਣਾ ਗਾ?
ਨਹੀਂ ਬਈ, ਮੈਂ ਉਹਨਾਂ ਨੂੰ ਮਿਲਿਆ ਤਾਂ ਨਹੀਂ ਸੀਗਾ, ਐਵੇਂ ਤੁਹਾਨੂੰ ਕਿਉਂ ਕਹਾਂ, ਪਰ ਮੇਰੀ ਮੈਂ ਉਹਨਾਂ ਨੂੰ ਆਖਰ ਮੈਂ ਨਾ ਗੀਤ ਸੁਣਦਾ ਸੀ ਉਹਨਾਂ ਦੇ, ਕਿਉਂ ਮੇਰੀ ਸੋਚ ਇਹ ਆ ਵੀ ਭਾਵੇਂ ਘੱਟ ਲਿਖਿਆ ਜਾਵੇ, ਚੰਗਾ ਲਿਖਿਆ ਜਾਵੇ, ਪਰਿਵਾਰ 'ਚ ਬੈਠਣ ਵਾਲਾ ਲਿਖਿਆ ਜਾਵੇ, ਜੋ ਕਿ ਸਾਰਾ ਪਰਿਵਾਰ ਬੈਠ ਕੇ ਸੁਣੇ।
ਜੀ। ਜੀ।
ਅਤੇ ਮੈਂ ਉਹਨਾਂ ਨੂੰ ਮਿਲਣਾ ਸੀਗਾ, ਵੈਸੇ ਚਲੋ ਜੋ ਮਾਲਕ ਨੂੰ ਭਾਵੇ, ਪਰ ਮੇਰਾ ਮਨ ਬਹੁਤ ਦੁਖੀ ਹੋਇਆ। ਪਰ ਮੈਂ ਨਾ ਜਦੋਂ ਡਾਲੀ ਕਰਕੇ ਉੱਧਰੋਂ ਪਤਾ ਲੱਗਿਆ ਵੀ ਇਹ ਐਕਸੀਡੈਂਟ ਹੋ ਗਿਆ, ਅਤੇ ਮੈਂ ਗੁਰੂ ਘਰੇ ਇਹੀ ਅਰਦਾਸ ਕਰਦਾ ਸੀ ਵੀ ਵੀਰ ਦੀ ਜਾਨ ਬਖਸ਼ ਦੇ, ਵੀਰ ਦੀ ਜਾਨ ਪਰਮਾਤਮਾ ਬਖਸ਼ੇ, ਉਹਨੂੰ ਆਪਦੇ ਬੱਚਿਆਂ 'ਚ ਆਪਦੇ ਪਰਿਵਾਰ 'ਚ ਜਿਉਂਦੇ ਜਾਗਦੇ ਲੈ ਕੇ ਜਾਵੇ।
ਜੀ। ਜੀ।
ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਮਾਲਕ ਸਾਥੋਂ ਬਹੁਤ ਦੂਰ ਕਰ। ਅਤੇ ਮੈਂ ਬਾਈ
ਚਲੋ ਤੁਹਾਡੀ ਕਹਿੰਦੇ ਹੁੰਦੇ ਵੀ ਜੋ ਮਾਲਕ ਨੂੰ ਭਾਵੇ ਉਹੀ ਹੁੰਦਾ। ਸੋ ਸਾਨੂੰ ਵੀ ਬੜਾ ਦੁੱਖ ਆ, ਸਾਰੇ ਪੰਜਾਬ ਨੂੰ, ਜਿੱਥੇ ਵੀ ਵਸਦੇ ਪੰਜਾਬੀ ਹਰ ਇੱਕ ਨੇ ਅਰਦਾਸਾਂ ਕੀਤੀਆਂ ਬਾਈ ਜਵੰਦੇ ਦੇ ਲਈ। ਸੋ ਬੜੀਆਂ ਅਰਦਾਸਾਂ ਨੂੰ ਵੀ ਬੂਰ ਨਹੀਂ ਪਿਆ। ਸੋ ਬੜਾ ਦੁੱਖ ਦੀ ਘੜੀ ਸੀ। ਸੋ ਜੋ ਪਰਿਵਾਰ ਨੇ ਦੁੱਖ ਹੰਢਾਉਣਾ ਗਾ, ਉਹਦੇ ਛੋਟੇ ਛੋਟੇ ਬੱਚਿਆਂ ਨੇ ਹੰਢਾਉਣਾ। ਸੋ ਮਾਲਕ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਤੇ ਬਾਈ ਜਵੰਦਾ ਲਈ ਤੁਸੀਂ ਕੋਈ ਦੋ ਲਾਈਨਾਂ ਕਹਿੰਦੇ ਚਾਹੋ?
ਹਾਂਜੀ, ਮੈਂ ਬਾਈ ਦੀ ਯਾਦ 'ਚ ਗੀਤ ਲਿਖਿਆ, ਜੇ ਕਿਸੇ ਨੂੰ ਪ- ਲੱਗੇ। ਫਿਰ ਤੂੰ ਤਾਂ ਮੈਂ ਗੋਬਿੰਦ ਨੇ ਮੈਨੂੰ ਰਾਤ ਕਿਹਾ ਸੀਗਾ ਵੀ ਮੈਂ ਗੀਤ ਕਰੂੰਗਾ, ਉਹਨੇ ਮੰਗਾਇਆ ਵੀ ਜੇ ਤਾਂ ਉਹਨੇ ਕਰਨਾ ਹੋਇਆ ਤਾਂ ਕਰ ਦੂਗਾ, ਪਰ ਮੇਰੇ ਕੋਲ ਉਹ ਗੀਤ ਹੈਗਾ ਲਿਖਿਆ ਵਾ, ਮੈਂ ਤੁਹਾਨੂੰ ਸੁਣਾ ਦਿੰਦਾ। ਓ ਵੀਰ ਜਵੰਦਿਆ ਤੇਰੇ ਵਾਂਗੂ ਕਿਸੇ ਨੇ ਗਾਉਣਾ ਨੀ, ਓ ਜੱਗ ਤੋਂ ਕਹਿੰਦੇ ਤੁਰ ਗਿਆ ਵੇ ਤੂੰ ਮੁੜ ਕੇ ਆਉਣਾ ਨੀ। ਮੁੜ ਮੁੜ ਆਊ ਤੇਰੀ ਸਾਨੂੰ ਯਾਦ ਵੀਰਿਆ ਵੇ, ਸੁਣ ਸੁਣ ਤੇਰੇ ਗੀਤ ਅੱਜ ਰੋਂਦਾ ਸਾਰਾ ਪੰਜਾਬ ਵੀਰਿਆ ਵੇ। ਸੁਣ ਸੁਣ ਤੇਰੇ ਗੀਤ ਅੱਜ ਰੋਂਦਾ ਸਾਰਾ ਪੰਜਾਬ ਵੀਰਿਆ ਵੇ।
ਸੋ ਬਹੁਤ ਵਧੀਆ ਸਤਰਾਂ ਤੁਸੀਂ ਲਿਖੀਆਂ, ਬਾਈ ਨੂੰ ਇੱਕ ਤਰ੍ਹਾਂ ਦੀ ਸ਼ਰਧਾਂਜਲੀ ਦਿੱਤੀ ਹੈ ਜੀ। ਸੋ ਜੇ ਕੋਈ ਇੱਦਾਂ ਦਾ ਗਾਣਾ ਗਾਉਣਾ ਚਾਹੁੰਦਾ ਜਾਂ ਵੀਰ ਕੋਲੇ ਲਿਖਿਆ ਜੀ ਬਾਈ ਸਰਬੇ ਕੋਲੇ, ਤੇ ਕਿਸੇ ਵੀ ਸਿੰਗਰ ਨੇ ਇਹਨਾਂ ਨਾਲ ਰਾਬਤਾ ਕਾਇਮ ਕਰਨਾ ਤਾਂ ਅਸੀਂ ਲਾਸਟ ਦੇ ਵਿੱਚ ਇਹਨਾਂ ਦਾ ਮੋਬਾਈਲ ਨੰਬਰ ਵੀ ਜ਼ਰੂਰ ਦੱਸਾਂਗੇ। ਅਤੇ ਲਾਸਟ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਸਾਡੇ ਦਰਸ਼ਕਾਂ ਨੂੰ, ਜਿਹੜੀ ਹਲੇ ਤੁਹਾਨੂੰ ਘਾਟ ਮਹਿਸੂਸ ਹੋ ਰਹੀ ਹੈ ਜ਼ਿੰਦਗੀ, ਕਿਉਂਕਿ ਸਾਡੇ ਪੰਜਾਬੀਆਂ ਦੇ ਦਿਲ ਦਿਲ ਬੜੇ ਖੁੱਲ੍ਹੇ ਆ, ਠੀਕ ਹੈ, ਤੁਸੀਂ ਕਿੱਦਾਂ ਦੀ ਸ਼ੈਲੀ ਪਸੰਦ ਕਰਦੇ ਹੋ, ਕਿੱਦਾਂ ਦੇ ਗਾਇਕਾਂ ਨੂੰ ਪਸੰਦ ਕਰਦੇ ਹੋ? ਤੁਹਾਡੇ ਨਾਲ ਸਾਡੇ ਭਰਾ ਜਿਹੜੇ ਸਿੰਗਰ ਵੀਰ ਆ, ਉਹ ਤੁਹਾਡੇ ਨਾਲ ਰਾਬਤਾ ਕਾਇਮ ਕਰਨਗੇ ਅਤੇ ਤੁਸੀਂ ਖੁੱਲ੍ਹ ਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਆਵਾਜ਼ ਚਾਹੀਦੀ ਹੈ, ਕਿੰਨੇ ਕੁ ਗਾਣੇ ਆ ਤੁਹਾਡੇ ਕੋਲੇ?
ਮੇਰੇ ਕੋਲ ਬਾਈ ਹਜ਼ਾਰ ਬਾਰਾਂ ਸੌ ਮੈਟਰ ਹੈਗਾ ਲਿਖਿਆ ਵਾ, ਅਤੇ ਜੋ ਕਿ ਹੁਣ ਆਹ ਮੇਥੋਂ ਠੀਕ ਆ ਵੀ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ, ਅਤੇ ਬਾਈ ਜਿੱਦਾਂ ਮੂਸੇ ਵਾਲਾ ਗੁਜ਼ਰਿਆ ਉੱਦੇ ਵੀ ਫਿਰ ਮੈਂ ਬਹੁਤ ਦੁੱਖ ਦੀ ਗੱਲ ਲਿਖੀ ਸੀਗੀ।
ਜੀ। ਹੂੰ
ਬਾਈ ਧਰਮਪ੍ਰੀਤ ਦਾ ਗਾਣਾ ਆਇਆ ਸੀ ਵੀ ਆ ਜਾ ਬਹਿ ਜਾ ਦੋਸਤਾ ਸੁਣਾਵਾਂ ਤੈਨੂੰ ਗੱਲ, ਉੱਥੇ ਫਿਰ ਮੈਂ ਲਿਖਿਆ ਸੀ, ਆ ਜਾ ਬਹਿ ਜਾ ਦੋਸਤਾ ਸੁਣਾਵਾਂ ਤੈਨੂੰ ਗੱਲ ਓਏ, ਸਿੱਧੂ ਮੂਸੇ ਵਾਲਾ ਵੀਰਾ ਮਾਰਤਾ ਓਏ ਕੱਲ੍ਹ ਓਏ।
ਹੂੰ
ਗੋਲੀਆਂ ਦੇ ਨਾਲ ਉਹਦਾ ਸੀਨਾ ਛਲਨੀ ਕੀਤਾ, ਗੋਲੀਆਂ ਦੇ ਨਾਲ ਉਹਦਾ ਸੀਨਾ ਛਲਨੀ ਕੀਤਾ, ਕੱਢਿਆ ਨੀ ਪਤਾ ਨੀ ਕਿਹੜਾ ਵੈਰ ਦੋਸਤਾ। ਮਾਂ ਬਾਪ ਰੋਂਦਾ ਕਹਿੰਦੇ ਝੱਲਿਆ ਨੀ ਜਾਂਦਾ ਕਿਤੋਂ, ਮਿਲਿਆ ਨੀ ਕਹਿੰਦੇ ਇਨਸਾਫ ਦੋਸਤਾ। ਜਵਾਲ ਸਿੰਘ ਵਾਲੇ ਕਹਿੰਦੇ ਰੋਡ ਤੇ ਵਿਚਾਰੇ ਨੂੰ ਸੀ ਕੱਲੇ ਨੂੰ ਸੀ ਘੇਰਾ ਕਹਿੰਦੇ ਪਾਲਿਆ। ਗੋਲੀਆਂ ਦੀ ਐਨੀ ਕਹਿੰਦੇ ਕੀਤੀ ਬਰਸਾਤ, ਕਹਿੰਦੇ ਮਾਣੇ ਦੀ ਮਸਾਂ ਕਹਿੰਦੇ ਪਾਲਿਆ। ਮੋਬਾਇਲ ਉੱਤੇ ਜਦੋਂ ਕਹਿੰਦੇ ਵੀਡੀਓ ਮੈਂ ਵੇਖੀ, ਮੋਬਾਇਲ ਉੱਤੇ ਜਦੋਂ ਕਹਿੰਦੇ ਵੀਡੀਓ ਮੈਂ ਵੇਖੀ, ਵਗ ਪਿਆ ਅੱਖੀਆਂ ਚੋਂ ਨੀਰ ਦੋਸਤਾ। ਮਾਂ ਬਾਪ ਰੋਂਦਾ ਕਹਿੰਦੇ ਝੱਲਿਆ ਨਹੀਂ ਜਾਂਦਾ ਕਿਤੋਂ, ਮਿਲਿਆ ਨਹੀਂ ਕਹਿੰਦੇ ਇਨਸਾਫ ਦੋਸਤਾ।
ਇਹ ਵੀ ਤੁਹਾਡਾ ਗੀਤ ਬਹੁਤ ਵਧੀਆ ਜੀ, ਸਾਡਾ ਵੀਰ ਮੂਸੇ ਵਾਲੇ ਦੇ ਲਈ ਜਿਹੜਾ ਤੁਸੀਂ ਲਿਖਿਆ ਸੀਗਾ, ਬਹੁਤ ਸੋਹਣਾ ਗਾਣਾ ਜੀ। ਸੋ ਜਿਹੜੇ ਸਾਡੇ ਦੋਸਤ ਨੇ ਬਾਈ ਨੂੰ ਸਿੱਧੂ ਨੂੰ ਪਸੰਦ ਕਰਦੇ ਨੇ, ਜੇ ਕੋਈ ਉਹਨਾਂ ਨੇ ਇਹ ਗੀਤ ਕਿਸੇ ਸਿੰਗਰ ਨੇ ਬਾਈ ਨੇ ਗਾਉਣਾ ਗਾ ਤਾਂ ਸਾਡੇ ਬਾਈ ਸਰਬਾ ਜੀ ਨਾਲ ਤੁਹਾਨੂੰ ਇਹਨਾਂ ਦਾ Contact ਨੰਬਰ ਜ਼ਰੂਰ ਦੇਵਾਂਗੇ। ਸੋ ਲਾਸਟ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਸਾਡੇ ਦੋਸਤ MALWA NO one channel ਨੂੰ ਦੇਖ ਰਹੇ ਨੇ, ਸੋ ਆਪਾਂ ਇੱਕ ਇਸ ਦੋਸਤ ਦੀ, ਸਰਬੇ ਵੀਰ ਦੀ ਆਪਾਂ ਨਾ ਇੱਕ ਮਦਦ ਜ਼ਰੂਰ ਕਰਨੀ ਆ, ਕਿਉਂਕਿ ਤੁਸੀਂ ਇਹਨਾਂ ਦੇ ਹਾਲਾਤ ਇਹਨਾਂ ਨੇ ਖੁਦ ਬਿਆਨ ਕੀਤੇ ਆ। ਇੱਕ ਬਾਈ ਅਪਾਹਿਜ ਹੈਂਡੀਕੈਪਟ ਹੋਣ ਦੇ ਕਾਰਨ ਵੀ ਦਿਹਾੜੀਆਂ ਕਰ ਰਿਹਾ, ਕਿੰਨਾ ਮੁਸ਼ਕਲ ਹੋਊਗਾ ਜੀ। ਤੇ ਦੂਸਰੇ ਤੇ ਗੁਰੂ ਘਰ ਦੇ ਵਿੱਚ ਡਾਲੀ ਕਰਕੇ ਜੋ ਵੀ ਗੁਰੂ ਘਰ ਵੱਲੋਂ ਇਹਨਾਂ ਨੂੰ ਦਿੱਤਾ ਜਾਂਦਾ, ਸੋ ਉਹਨਾਂ ਦੇ ਨਾਲ ਆਪਣੀ ਜ਼ਿੰਦਗੀ ਬਸਰ ਕਰ ਰਹੇ ਨੇ। ਤੇ ਸਾਡੇ ਜਿੰਨੇ ਵੀ ਦਾਨੀ ਸੱਜਣ ਨੇ ਔਰ ਜਿੰਨੇ ਵੀ ਸਾਡੇ ਸੰਗੀਤ ਨੂੰ ਪਿਆਰ ਕਰਦੇ ਨੇ, ਗਾਇਕੀ ਨੂੰ, ਗੀਤਕਾਰੀ ਨੂੰ ਪਿਆਰ ਕਰਦੇ ਨੇ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਬਾਈ ਦੀ ਜਿੰਨੀ ਕੁ ਵੀ ਆਪਾਂ ਸਹਾਇਤਾ ਕਰ ਸਕਦੇ ਹਾਂ, ਜਿੱਦਾਂ ਦੀ ਵੀ ਸਹਾਇਤਾ ਕਰ ਸਕਦੇ ਹਾਂ ਤੁਸੀਂ, ਕੋਈ ਜ਼ਰੂਰੀ ਨਹੀਂ ਕਿ ਆਪਾਂ ਪੈਸੇ ਨਾਲ ਹੀ ਸਹਾਇਤਾ ਕਰਨੀ ਆ। ਕੋਈ ਇਹਨਾਂ ਦਾ ਗਾਣਾ ਵਧੀਆ ਸਿੰਗਰ ਤੋਂ ਵਧੀਆ ਕੰਪਨੀ ਦੇ ਵਿੱਚ ਕਰਵਾ ਦਿਓ ਤਾਂ ਕਿ ਬਾਈ ਦਾ ਜਿਹੜਾ ਨਾਮ ਆ ਉਹ ਆਪਣੇ ਦੁਨੀਆ ਦੇ ਵਿੱਚ ਆ ਸਕੇ। ਦੂਸਰੀ ਬੇਨਤੀ ਹੈ ਕਿ ਬਾਈ ਨੂੰ ਕੋਈ ਆਪਾਂ ਛੋਟਾ ਮੋਟਾ ਕੋਈ ਕਾਰੋਬਾਰ ਸ਼ੁਰੂ ਕਰ ਦਈਏ, ਜਿਹਦੇ ਨਾਲ ਇਹ ਬਾਈ ਆਪਣਾ ਥੋੜ੍ਹੀ ਜਿਹੀ ਜ਼ਿੰਦਗੀ ਸੌਖੀ ਬਸਰ ਕਰ ਸਕਣ, ਆਪਣੇ ਮਾਂ-ਬਾਪ ਦੀ ਸੇਵਾ ਕਰ ਸਕਣ। ਸੋ ਲਾਸਟ ਦੇ ਵਿੱਚ ਮੈਂ ਸਰਬੇ ਬਾਈ ਨੂੰ ਇਹੀ ਬੇਨਤੀ ਕਰਾਂਗਾ ਕਿ ਸਾਡੇ ਦੋਸਤਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੋਸਤਾਂ ਨੂੰ ਤਾਂ ਇਹੀ ਹੈ ਵੀਰ ਵੀ ਹੁਣ ਮੈਂ ਵੇਖੋ ਵੀ ਆਪਦਾ ਪੱਲਾ ਨਹੀਂ ਛੱਡਿਆ, ਲਿਖਦਾ ਆਉਣਾ ਠੀਕ ਆ, ਲਿਖੀ ਜਾਂਦਾ, ਮਿਹਨਤ ਨਹੀਂ ਮੈਂ ਛੱਡੀ ਆਪਦੀ।
ਜੀ।
ਜਿਹੜੇ ਹਿਸਾਬ ਨਾਲ ਮੇਰੇ ਹੁਣ ਅੰਗ ਮਰੇ ਆ, ਮੈਂ ਕਹਿੰਦਾ ਵੀ ਮੇਰੇ ਵੱਲ ਹੀ ਵੇਖ ਕੇ ਪੱਲਾ ਨਾ ਆਪਦਾ ਛੱਡੋ, ਮਿਹਨਤ ਕਰੋ, ਮਾਲਕ ਦਿਨ ਫੇਰੇਗਾ, ਠੀਕ ਆ, ਵੀ ਮਿਹਨਤ ਕਰੋ। ਮੈਂ ਹੁਣ ਜੇ ਕਿਸੇ ਨੇ ਕਹਿ ਤਾ ਬਈ ਆ ਜਾ ਆਪਾਂ ਇੰਟਰਵਿਊ ਕਰਨੀ ਹੈ ਜਾਂ ਕਿਸੇ ਨੇ ਸੱਦ ਲਿਆ, ਸਾਈਕਲ 'ਤੇ ਮੈਂ ਜਾਣਾ। ਮੈਨੂੰ ਸਾਢੇ ਤਿੰਨ ਸਾਲ ਹੋ ਗਏ ਮੈਂ ਸਾਈਕਲ ਪਹਿ ਪਹਿਲੀ ਗੱਲ ਤਾਂ ਮੈਂ ਬੱਸਾਂ ਵਾਲਿਆਂ ਦਾ ਵੀਰ ਵੀਰਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂ ਮੈਥੋਂ ਵੀਰ ਕਿਰਾਇਆ ਨਹੀਂ ਜਮਾਂ ਹੀ ਲੈਂਦੇ।
ਜੀ।
ਹਾਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਅਤੇ ਵੈਸੇ ਮੈਂ ਪੱਲਾ ਨਹੀਂ ਬਾਈ ਛੱਡਿਆ, ਤੁਰਿਆ ਹੀ ਆਇਆ। ਅਤੇ ਜੇ ਅੱਜ ਮੇਰੇ ਛੇ ਗੀਤ ਹੋਏ ਆ ਤਾਂ ਮੈਨੂੰ ਹੌਸਲਾ ਵੀ ਹੋਇਆ ਵੀ ਯਾਰ ਮੇਰੇ ਨਗਰ ਦਾ ਨਾਂ ਪਿਆ ਅਤੇ ਮੈਨੂੰ ਹੌਸਲਾ ਵੀ ਹੋਇਆ। ਪਰ ਠੀਕ ਆ, ਬੰਦੇ ਦੇ ਹਾਲਾਤ ਵੀ ਠੀਕ ਨਹੀਂ ਹੁੰਦੇ ਅਤੇ ਭਾ ਭਾਵੁਕ ਹੋ ਜਾਂਦਾ ਕਈ ਵਾਰੀ। ਹੁਣ ਕਿਉਂ ਮੈਂ ਹੁਣ ਰਾਤ ਨੂੰ ਵੀਰ ਪਿਆਰ ਨਾਲ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਕਈ ਵਾਰੀ ਭਾਵੁਕ ਹੋ ਜਾਂਦਾ, ਕਿਉਂ ਅੱਜ ਮੈਂ ਬਰੋਬਰ ਦੀ ਬਾਂਹ ਸੀ ਆਪਦੇ ਮਾਂ ਬਾਪ, ਮੈਂ ਉਹਨਾਂ ਦੇ ਨਾਲ ਖੜ੍ਹਨਾ ਸੀ, ਪਰ ਮੈਂ ਖੜ੍ਹਦਾ ਗਾ, ਪਰ ਠੀਕ ਆ ਵੀ ਅੱਜ ਵੀ ਮੈਂ ਖੜ੍ਹਾ ਖੜ੍ਹਾ ਹੀ ਰਹੂੰਗਾ, ਕਿਉਂ ਉਹਨਾਂ ਨੇ ਮੈਨੂੰ ਜੱਗ ਦਿਖਾਇਆ, ਖੜ੍ਹਾ ਹੀ ਰਹੂੰਗਾ।
ਹੂੰ ਜੀ।
ਪਰ ਮੈਨੂੰ ਇਹ ਆ ਵੀ ਮੇਰੇ ਆ ਆਪਦੇ ਸ਼ੌਂਕ ਵੀ ਪੂਰੇ ਹੋ ਜਾਣ ਅਤੇ ਮੇਰੇ ਮਾਂ ਬਾਪ ਦੇ ਵੀ ਸੌਖੇ।
ਸੋ ਇੱਕ ਵਾਰ ਫਿਰ ਮੈਂ ਸਾਡੇ ਦਰਸ਼ਕਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਸਰਬੇ ਵੀਰ ਦੀ ਜਿੰਨੀ ਕੁ ਵੀ ਆਪਾਂ ਹੈਲਪ ਕਰ ਸਕਦੇ ਹਾਂ, ਸੋ ਇਹਨਾਂ ਦਾ Contact ਨੰਬਰ ਆਪਾਂ, ਇਹ ਬਾਈ ਦਾ ਅਕਾਊਂਟ ਨੰਬਰ ਆ, ਅਸੀਂ ਸਕਰੀਨ ਤੇ ਵੀ ਚਲਾ ਦਾਂਗੇ ਤੇ ਇਹਨਾਂ ਦਾ ਮੋਬਾਈਲ ਨੰਬਰ ਆ ਜਿਹੜਾ ਉਹ ਵੀ ਸਕਰੀਨ ਤੇ ਚਲਾ ਦਾਂਗੇ। ਸੋ ਜਿੰਨੀ ਕੁ ਵੀ ਆਪਾਂ ਮਦਦ ਕਰ ਸਕਦੇ ਹਾਂ ਬਾਈ ਦੀ, ਜ਼ਰੂਰ ਕਰਨੀ ਆ। ਸੋ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਸਰਬੇ ਦਾ। ਇਹਨਾਂ ਦਾ ਪਿੰਡ ਆ ਜ਼ਿਲ੍ਹਾ ਬਠਿੰਡਾ ਦੇ ਵਿੱਚ, ਪਿੰਡ ਮਲੂਕਾ ਦੇ ਜੰਪਲ ਨੇ। ਜੇ ਕਿਸੇ ਬਾਈ ਨੇ ਇਹਨਾਂ ਨੂੰ ਡਾਇਰੈਕਟਲੀ ਮਿਲਣਾ ਗਾ ਤਾਂ ਇਹਦੇ ਪਿੰਡ ਜਾ ਕੇ ਵੀ ਮਿਲ ਸਕਦੇ ਹੋ, ਠੀਕ ਹੈ। ਤੁਸੀਂ ਘਰ ਦੇ ਹਾਲਾਤ ਵੀ ਦੇਖ ਸਕਦੇ ਹੋ, ਬਾਈ ਦੇ ਹਾਲਾਤ ਵੀ ਦੇਖ ਸਕਦੇ ਹੋ, ਠੀਕ ਹੈ। ਆਪਣੀ ਤਸੱਲੀ ਕਰਕੇ ਫੇਰ ਹੀ ਸੇਵਾ ਇਹਨੂੰ ਭੇਜਿਓ ਬਾਈ ਨੂੰ। ਤੁਸੀਂ ਇੱਕ ਵਾਰ ਇਹਨਾਂ ਨੂੰ ਜ਼ਰੂਰ ਮਿਲਣ ਦੀ ਕੋਸ਼ਿਸ਼ ਕਰਿਓ। ਸੋ ਬਹੁਤ ਬਹੁਤ ਧੰਨਵਾਦ।
ਇੱਕ ਗੱਲ ਕਹਿਣੀ ਆ ਬਾਈ, ਆਏਂ ਆ ਵੀ ਮੇਰਾ ਜਿਹੜਾ ਦੂਜਾ ਵੀਰ ਆ ਉਹ ਅੱਧ ਵਿਧ ਆ, ਅੱਜ ਵੀ ਚਾਦਰਾਂ ਪਾਈਆਂ ਹੋਈਆਂ ਬਾਹਰ, ਤੁਸੀਂ ਜਾ ਕੇ ਵੇਖ ਸਕਦੇ ਹੋ, ਪੱਲੀਆਂ ਪਾਈਆਂ, ਚਾਦਰਾਂ ਪਾਈਆਂ, ਇਹਦੇ ਕੋਈ ਲੁੱਕ ਨਹੀਂ।
ਹਾਂਜੀ ਬਾਈ।
ਕਿਉਂ ਮੈਂ ਕੋਈ ਐਂ ਤਾਂ ਹੈ ਨਹੀਂ ਵੀ ਆ ਗਿਆ ਤੇ ਤੁਹਾਡੇ ਮੂਹਰੇ ਆਹ ਖਾਤਾ ਕਰਤਾ। ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਵੀ ਮੈਂ ਕੈਮਰੇ ਮੂਹਰੇ ਜਾਵਾਂ ਅਤੇ ਆਪਦੀ ਗੱਲ ਰੱਖਾਂ, ਪਰ ਦਿਲ ਦੀ ਭਾਵਨਾ ਸੀਗੀ ਮੇਰੇ ਵੀ ਮੈਂ ਆਪਦੇ ਸ਼ੌਂਕ ਵੀ ਪੂਰੇ ਕਰਾਂ ਅਤੇ ਆਪਦੇ ਮਾਂ ਬਾਪ ਨੂੰ ਵੀ ਸੁਖੀ ਰੱਖਾਂ। ਅੱਜ ਵੀ ਚਾਦਰਾਂ ਪਾਈਆਂ ਅਤੇ ਅੱਜ ਵੀ ਬਾਈ ਤਰਪਾਲਾਂ ਪਾਈਆਂ ਹੋਈਆਂ। ਦੂਜਾ ਭਾਈ ਮੇਰਾ ਅੱਡ ਆ, ਉਹ ਨਾ ਤਾਂ ਮੈਨੂੰ ਮਾੜਾ ਚੰਗਾ ਬੋਲਿਆ ਅਤੇ ਨਾ ਹੀ ਮੈਂ ਕਿਤੇ ਉਹਨੂੰ ਬੋਲਿਆ। ਚੜ੍ਹਦੀ ਕਲਾ 'ਚ ਹੀ ਉਹ ਰਹੇ, ਠੀਕ ਆ। ਆਪ ਚਲੋ ਜਿਹਦੇ ਹੋਣਗੇ ਉਹ ਅੱਡ ਵੀ ਹੁੰਦੇ ਆਏ ਆ, ਠੀਕ ਆ ਵੀਰ। ਚੜ੍ਹਦੀ ਕਲਾ ਰੱਖੇ ਪਰਮਾਤਮਾ ਉਹਨੂੰ ਵੀ। ਅਤੇ ਅੱਧ ਵਿੱਚ ਹੈਗਾ। ਬਸ ਮੈਨੂੰ ਤਾਂ ਇਹੀ ਆ ਵੀ ਮੈਂ ਆਪਦੀ ਰੋਟੀ ਬਾਈ ਆਪ ਪਏ ਆ ਕਮਾ ਕੇ ਖਾਣੀ ਚਾਹੁੰਦਾ, ਕਿਸੇ ਦੇ ਮੂਹਰੇ ਹੱਥ ਨਾ।
ਸੋ ਬਹੁਤ ਚੰਗੀ ਸੋਚ ਆ ਜੀ ਅਹ ਬਾਈ ਦੀ ਸਰਬੇ ਦੀ। ਸੋ ਦੇਖੋ ਜੀ, ਚਲੋ ਜਿੰਨੇ ਵੀ ਭੈਣ ਭਰਾ, ਹਰ ਇੱਕ ਦੀ ਆਪੋ ਆਪਣੀ ਕਬੀਲਦਾਰੀ ਆ। ਸੋ ਆਪਦੀ ਕਬੀਲਦਾਰੀ ਦੇ ਵਿੱਚ ਦੇਖੋ ਬਿਜੀ ਹੋਊਗਾ। ਸੋ ਬਾਈ ਚਲੋ ਜਿੰਨੀ ਕੁ ਵੀ ਇਹਨਾਂ ਦੀ ਮਦਦ ਕਰਦਾ, ਚ- ਪਰ ਜਿਹੜੀ ਬਾਈ ਦੀ ਸਰਬੇ ਦੀ ਸੋਚ ਹੈ, ਇਹ ਕਹਿੰਦਾ ਵੀ ਮੈਂ ਆਪਣੇ ਪੈਰਾਂ ਤੇ ਆਪ ਸਟੈਂਡ ਹੋਣਾ ਚਾਹੁੰਦਾ ਗਾ। ਸੋ ਮੈਂ ਦਰਸ਼ਕ ਵੀਰਾਂ ਨੂੰ ਇਹ ਬੇਨਤੀ ਕਰਾਂਗਾ, ਜੇ ਕੋਈ ਵੀਰ ਨੂੰ ਆਪਾਂ ਕੰਮ ਦੇ ਸਕਦੇ ਹਾਂ, ਛੋਟਾ ਮੋਟਾ ਕੋਈ ਸੈਟਅਪ ਲਾ ਕੇ ਦੇ ਸਕਦੇ ਹਾਂ, ਸੋ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਤਾਂ ਕਿ ਆਪਣੀ ਇਹ ਮਿਹਨਤ ਕਰਕੇ ਆਪਦੀ ਰੋਜੀ ਰੋਟੀ ਕਮਾਵੇ ਤੇ ਆਪਣੇ ਮਾਂ ਪਿਓ ਦੀ ਸੇਵਾ ਕਰੇ। ਸੋ ਬਹੁਤ ਬਹੁਤ ਧੰਨਵਾਦ। ਦੇਖ ਰਹੇ MALWA NO.1 CHANNEL, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।